ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕੈਪ, ਠੀਕ ਹੈ। ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਬਾਰਡਰ ਦੇ ਤੌਰ ਤੇ ਵੀ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ, ਜਿਵੇਂ ਕੁੰਡੇ ਪਾਉਣ ਤੋਂ ਬਾਅਦ ਬਾਰਡਰ ਬਣਾ ਲੈਣਾ, ਠੀਕ ਹੈ। ਇਹ ਜਿੰਨਾ ਚੌੜਾਈ 'ਚ ਤੁਸੀਂ ਰੱਖਣਾ ਹੋਊਗਾ ਰੱਖ ਸਕਦੇ ਆ, ਇਹ ਤੁਹਾਡੀ ਮਰਜ਼ੀ ਹੈ, ਚਾਰ ਇੰਚ, ਪੰਜ ਇੰਚ। ਉਸ ਤੋਂ ਬਾਅਦ ਤੁਸੀਂ ਕੋਈ ਹੋਰ ਡਿਜ਼ਾਈਨ ਜਿਹੜਾ ਸ਼ੁਰੂ ਕਰ ਸਕਦੇ ਹੋ ਜਾਂ ਉੱਪਰ ਪਲੇਨ, ਠੀਕ ਹੈ। ਸਿੱਧੀਆਂ ਉਲਟੀਆਂ ਸਲਾਈਆਂ 'ਚ ਇਸ ਤਰ੍ਹਾਂ ਆਪਣਾ ਕੋਈ ਵੀ ਪ੍ਰੋਜੈਕਟ ਬਣਾ ਸਕਦੇ ਹੋ। ਨਾਲ ਜਿਹੜੀ ਇਹ ਬਟਨ ਪੱਟੀ ਵੀ ਤੁਸੀਂ ਚਲਾ ਸਕਦੇ ਹੋ ਇਸ ਤਰ੍ਹਾਂ। ਸਕੀਵੀ ਬਣਾ ਰਹੇ ਆ ਜਾਂ ਬਲਾਊਜ਼ ਬਣਾ ਰਹੇ ਆ, ਨੀਚੇ ਚੌੜਾਈ 'ਚ ਬਾਰਡਰ ਬਣਾ ਲੈਣਾ, ਉੱਪਰ ਕੋਈ ਹੋਰ ਡਿਜ਼ਾਈਨ ਸੈੱਟ ਕਰ ਸਕਦੇ ਆ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਜੇਕਰ ਇਸ ਨੂੰ ਤੁਸੀਂ ਪੂਰੇ ਪ੍ਰੋਜੈਕਟ ਲਈ ਬਣਾਉਣਾ ਤਾਂ ਪੂਰੇ ਪ੍ਰੋਜੈਕਟ ਲਈ ਵੀ ਬਣਾ ਸਕਦੇ ਆ। ਤੇ ਜੇਕਰ ਨੀਚੇ ਕੋਈ ਹੋਰ ਬਾਰਡਰ ਬਣਾ ਕੇ ਉੱਪਰ ਇਹ ਡਿਜ਼ਾਈਨ ਬਣਾਉਣਾ ਤਾਂ ਇਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ ਆ। ਇਹਨੂੰ ਕਿਵੇਂ ਸੈੱਟ ਕਰਨਾ ਹੈ ਤੁਹਾਡੀ ਆਪਣੀ ਮਰਜ਼ੀ, ਕਿਸੇ ਵੀ ਤਰੀਕੇ ਨਾਲ ਤੁਸੀਂ ਇਸ ਡਿਜ਼ਾਈਨ ਨੂੰ ਸੈੱਟ ਕਰ ਸਕਦੇ ਹੋ। ਤੇ ਜਿਹੜਾ ਆਪਣਾ ਇਹ ਡਿਜ਼ਾਈਨ ਹੈ, ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਬਣੂਗਾ, ਦੋ ਕੁੰਡੇ ਵਾਧੂ ਰੱਖ ਲੈਣੇ ਆ, ਠੀਕ ਹੈ। ਇਸ ਡਿਜ਼ਾਈਨ ਨੂੰ ਸੈੱਟ ਕਰਨ ਲਈ ਇੱਕ ਇੱਕ ਕੁੰਡਾ ਤੁਸੀਂ ਕੰਨੀਆਂ ਤੇ ਵਾਧੂ ਰੱਖ ਲੈਣਾ। ਤੇ ਚਲੋ ਫਿਰ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ। ਕੁੰਡੇ ਪਾਉਣ ਤੋਂ ਬਾਅਦ ਜੇਕਰ ਤੁਸੀਂ ਬਾਰਡਰ ਦੇ ਤੌਰ ਤੇ ਬਣਾ ਰਹੇ ਤਾਂ ਸਿੱਧੇ ਪਾਸੇ ਤੋਂ ਇਸ ਤਰ੍ਹਾਂ ਪਹਿਲੀ ਸਿਲਾਈ ਆਪਾਂ ਸ਼ੁਰੂ ਕਰ ਲਾਂਗੇ। ਪਹਿਲਾ ਕੁੰਡਾ ਵਾਧੂ ਆ, ਬੁਣੋ, ਇਹਨੂੰ ਬੁਣਾਈ ਕਰ ਸਕਦੇ ਹਾਂ ਜਾਂ ਉਤਾਰ ਸਕਦੇ ਹਾਂ, ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਆਪਣਾ ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਥ੍ਰੈਡ ਅੱਗੇ ਕਰ ਲੈਣਾ, ਦੋ ਕੁੰਡੇ ਪਹਿਲਾਂ ਆਪਾਂ ਉਲਟੇ ਬਣਾ ਲੈਣੇ ਆ ਇਸ ਤਰ੍ਹਾਂ, ਥ੍ਰੈਡ ਪਿੱਛੇ ਕਰ ਲੈਣਾ। ਜਿਹੜੇ ਹੁਣ ਆਪਣੇ ਇਹ ਦੋ ਕੁੰਡੇ ਆ, ਇਹਨਾਂ ਵਿੱਚੋਂ ਪਹਿਲਾ ਕੁੰਡਾ ਜਿਹੜਾ ਇਸ ਤਰ੍ਹਾਂ ਇਹ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਆਪਾਂ ਪਾਸ ਕਰ ਲੈਣਾ ਇਹਨੂੰ, ਠੀਕ ਹੈ। ਉਸ ਤੋਂ ਬਾਅਦ ਥ੍ਰੈਡ ਪਿੱਛੇ ਵੱਲ ਨੂੰ ਘੁਮਾ ਕੇ ਇਹਨੂੰ ਇਸ ਤਰ੍ਹਾਂ ਸਿੱਧਾ ਬਣਾ ਲੈਣਾ, ਠੀਕ ਹੈ। ਫਿਰ ਜਿਹੜਾ ਛੱਡਿਆ ਕੁੰਡਾ ਇਹਨੂੰ ਆਪਾਂ ਸਿੰਪਲ ਬਣਾ ਲੈਣਾ ਇਸ ਤਰ੍ਹਾਂ, ਸਿੰਪਲ ਸਿੱਧਾ ਕੁੰਡਾ ਇਸ ਤਰ੍ਹਾਂ। ਇਹੀ ਚਾਰ ਚਾਰ ਕੁੰਡੇ ਤੁਸੀਂ ਬਾਰ-ਬਾਰ ਰਿਪੀਟ ਕਰਦੇ ਜਾਣੇ ਆ। ਥ੍ਰੈਡ ਅੱਗੇ ਕਰਾਂਗੇ, ਦੋ ਕੁੰਡੇ ਬਣਾਵਾਂਗੇ ਉਲਟੇ, ਥ੍ਰੈਡ ਪਿੱਛੇ ਕਰਾਂਗੇ, ਦੋ ਕੁੰਡੇ ਡਿਜ਼ਾਈਨ ਵਾਲੇ ਉਸੇ ਤਰ੍ਹਾਂ। ਦੂਸਰਾ ਕੁੰਡਾ ਹੈ, ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਪਾਸ ਕਰ ਲੈਣਾ, ਥ੍ਰੈਡ ਸਿਲਾਈ ਤੇ ਪਿੱਛੇ ਵੱਲ ਨੂੰ ਘੁਮਾ ਕੇ ਲੈ ਕੇ ਜਾਣਾ ਤੇ ਇਸ ਤਰ੍ਹਾਂ ਸਿੱਧਾ ਬਣਾ ਲੈਣਾ। ਫਿਰ ਜਿਹੜਾ ਛੱਡਿਆ ਕੁੰਡਾ ਇਹਨੂੰ ਬਣਾ ਲੈਣਾ ਇਸ ਤਰ੍ਹਾਂ, ਥ੍ਰੈਡ ਕਰ ਲੈਣਾ ਅੱਗੇ, ਦੋ ਕੁੰਡੇ ਬਣਾ ਲੈਣੇ ਆਪਾਂ ਉਲਟੇ, ਥ੍ਰੈਡ ਪਿੱਛੇ ਕਰਨਾ, ਪਹਿਲਾ ਕੁੰਡਾ ਛੱਡ ਕੇ ਜਿਹੜਾ ਆਪਣਾ ਇਹ ਦੂਸਰਾ ਕੁੰਡਾ ਹੈ, ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਲੈ ਜਾਣਾ, ਠੀਕ ਹੈ। ਫਿਰ ਥ੍ਰੈਡ ਪਿੱਛੇ ਵੱਲ ਨੂੰ ਘੁਮਾ ਕੇ ਇਹਨੂੰ ਸਿੱਧਾ ਬੁਣਾਈ ਕਰ ਲੈਣਾ ਇਸ ਤਰ੍ਹਾਂ। ਛੱਡਿਆ ਕੁੰਡਾ ਜਿਹੜਾ ਸਿੰਪਲ ਸਿੱਧਾ ਬਣਾ ਲੈਣਾ। ਦੇਖੋ, ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਇਸੇ ਤਰ੍ਹਾਂ ਆਪਾਂ ਪਹਿਲੀ ਸਿਲਾਈ ਜਿਹੜੀ ਬਣਾਉਂਦੇ ਜਾਣਾ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ, ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਜਿਹੜਾ ਤੁਸੀਂ ਬਣਾ ਲਓਗੇ। ਦੋ ਕੁੰਡੇ ਉਲਟੇ, ਥ੍ਰੈਡ ਕਰਨਾ ਪਿੱਛੇ, ਦੂਸਰਾ ਕੁੰਡਾ ਕੁੰਡੇ ਦੇ ਉੱਪਰ ਦੀ ਲੈ ਆਉਣਾ ਇਸ ਤਰ੍ਹਾਂ। ਥ੍ਰੈਡ ਪਿੱਛੇ ਵੱਲ ਨੂੰ ਘੁਮਾ ਕੇ ਇਸ ਤਰ੍ਹਾਂ ਇਹਨੂੰ ਸਿੱਧਾ ਬਣਾ ਲੈਣਾ, ਠੀਕ ਹੈ ਜੀ। ਫਿਰ ਦੂਸਰਾ ਥ੍ਰੈਡ ਕਰਨਾ ਅੱਗੇ, ਦੋ ਕੁੰਡੇ ਬਣਾਉਣੇ ਆ ਉਲਟੇ, ਥ੍ਰੈਡ ਕਰਨਾ ਪਿੱਛੇ, ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਇਸ ਤਰ੍ਹਾਂ ਬਣਾ ਲੈਣਾ, ਫਿਰ ਪਹਿਲਾ ਛੱਡਿਆ ਹੋਇਆ ਕੁੰਡਾ ਬਣਾ ਲੈਣਾ, ਦੋ ਕੁੰਡੇ ਉਲਟੇ। ਲਾਸਟ ਤੇ ਵੀ ਜਿਵੇਂ ਆਪਣਾ ਸਟਾਰਟਿੰਗ 'ਚ ਬਣਾਏ ਆਪਾਂ, ਲਾਸਟ ਤੇ ਉਸੇ ਤਰ੍ਹਾਂ ਆਉਣੇ ਚਾਹੀਦੇ। ਜਿਵੇਂ ਦੋ ਕੁੰਡੇ ਉਲਟੇ ਆਏ ਸੀ, ਪਹਿਲਾ ਕੁੰਡਾ ਉਤਾਰਿਆ ਸੀ, ਉਸ ਤੋਂ ਬਾਅਦ ਦੋ ਕੁੰਡੇ ਉਲਟੇ, ਇਸੇ ਤਰ੍ਹਾਂ ਇੱਧਰ ਦੋ ਕੁੰਡੇ ਉਲਟੇ, ਲਾਸਟ ਵਾਲਾ ਸਿੱਧੇ ਪਾਸੇ ਦੀ ਸਿਲਾਈ ਵਾਧੂ ਕੁੰਡਾ ਸਿੱਧਾ ਬਣਾ ਲਾਂਗੇ। ਇੱਕ ਸਿਲਾਈ ਕੰਪਲੀਟ ਕਰ ਲਈ ਡਿਜ਼ਾਈਨ ਦੀ ਆਪਾਂ। ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਵਾਧੂ ਬੁਣੋ ਚਾਹੇ ਉਤਾਰੋ। ਉਸ ਤੋਂ ਬਾਅਦ ਜਿਹੜੇ ਕੁੰਡੇ ਦੋ ਉਧਰ ਆਪਾਂ ਉਲਟੇ ਬਣਾਏ ਆ, ਇੱਧਰ ਆਪਾਂ ਸਿੱਧੇ ਬਣਾਉਣੇ ਆ ਇਸ ਤਰ੍ਹਾਂ। ਦੋ ਸਿੱਧੇ ਡਿਜ਼ਾਈਨ ਵਾਲੇ ਕੁੰਡੇ ਆਪਾਂ ਇੱਧਰ ਉਲਟੇ ਬਣਾ ਲੈਣੇ ਆ। ਤਾਂ ਦੂਸਰੀ ਸਿਲਾਈ ਸਾਰੀ ਆਪਣੀ ਇਸੇ ਤਰ੍ਹਾਂ ਆਊਗੀ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਦੋ ਕੁੰਡੇ ਸਿੱਧੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਮੇਰੇ ਚੈਨਲ ਤੇ ਜਾ ਕੇ ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਜਿਹੜੇ ਵੇਖ ਸਕਦੇ ਹੋ। ਲਓ ਜੀ, ਦੂਸਰੀ ਸਿਲਾਈ ਵੀ ਆਪਣੀ ਕੰਪਲੀਟ ਹੋ ਗਈ। ਦੂਸਰੀ ਸਿਲਾਈ ਬਣ ਗਈ ਇਸ ਤਰ੍ਹਾਂ। ਉਲਟੇ ਪਾਸੇ ਤੋਂ ਦੇਖੋ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਵਿਦਆਊਟ ਜਾਲੀ ਡਿਜ਼ਾਈਨ ਹੈ ਆਪਣਾ।
ਕੋਈ ਪ੍ਰੋਜੈਕਟ ਤੁਸੀਂ ਆਪਣਾ ਜਾਲੀ ਤੋਂ ਬਿਨਾਂ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਵਿਦਆਊਟ ਜਾਲੀ ਡਿਜ਼ਾਈਨ। ਫਿਰ ਆ ਗਏ ਆਪਾਂ ਰਾਈਟ ਸਾਈਡ ਤੇ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ। ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਉੱਪਰ ਦੀ ਲੈ ਜਾਣਾ, ਇਸ ਤਰ੍ਹਾਂ ਸਿੱਧਾ ਬਣਾ ਲੈਣਾ। ਦੇਖੋ, ਡਿਜ਼ਾਈਨ ਦੀ ਪਹਿਲੀ ਸਿਲਾਈ ਦੁਬਾਰਾ ਫੇਰ ਰਿਪੀਟ ਹੋਊ ਜਿਹੜੀ ਆਪਾਂ ਕਰਨ ਲੱਗੇ ਹਾਂ, ਠੀਕ ਹੈ। ਦੋ ਹੀ ਸਿਲਾਈਆਂ ਦਾ ਡਿਜ਼ਾਈਨ ਆ, ਦੋ ਸਿਲਾਈਆਂ ਆਪਾਂ ਰਿਪੀਟ ਕਰ ਚੁੱਕੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਦੁਬਾਰਾ ਰਿਪੀਟ ਕਰਨ ਜਾ ਰਹੇ ਹਾਂ ਇਸ ਤਰ੍ਹਾਂ, ਠੀਕ ਹੈ। ਕਈ ਵਾਰ ਕੀ ਹੁੰਦਾ, ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਸਿਲਾਈ ਦਾ ਕੰਮ ਸਿੱਖ ਰਹੀਆਂ ਇਸ ਤਰ੍ਹਾਂ, ਸੌਰੀ, ਬੁਣਾਈ ਦਾ ਕੰਮ ਸਿੱਖ ਰਹੀਆਂ, ਤਾਂ ਕੀ ਹੁੰਦਾ, ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਦੁਬਾਰਾ ਜਿਹੜਾ ਡਿਜ਼ਾਈਨ ਆਪਾਂ ਕਿਸ ਤਰ੍ਹਾਂ ਸ਼ੁਰੂ ਕਰਨਾ। ਇਸ ਲਈ ਮੈਂ ਉਹਨਾਂ ਲਈ ਜਿਹੜੀ ਇਹ ਦੁਬਾਰਾ ਸਿਲਾਈ ਸ਼ੁਰੂ ਕਰ ਰਹੀ ਹਾਂ, ਠੀਕ ਹੈ। ਇਸ ਤਰ੍ਹਾਂ ਦੋ ਕੁੰਡੇ ਉਲਟੇ, ਫਿਰ ਇਸ ਤਰ੍ਹਾਂ ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਉੱਪਰ ਦੀ ਲਿਆ ਕੇ ਇਸ ਤਰ੍ਹਾਂ ਥ੍ਰੈਡ ਪਿੱਛੇ ਵੱਲ ਨੂੰ ਲੈ ਕੇ ਜਾਣਾ ਘੁਮਾ ਕੇ ਇਸ ਤਰ੍ਹਾਂ, ਫਿਰ ਇਸ ਤਰ੍ਹਾਂ ਇਹ ਕੁੰਡਾ ਸਿੱਧਾ ਬਣਾ ਲੈਣਾ, ਠੀਕ ਹੈ। ਦੋ ਕੁੰਡੇ ਉਲਟੇ, ਥ੍ਰੈਡ ਕਰਨਾ ਪਿੱਛੇ, ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਉੱਪਰ ਦੀ ਪਾਸ ਕੀਤਾ, ਥ੍ਰੈਡ ਘੁਮਾ ਕੇ ਪਿੱਛੇ ਵੱਲ ਨੂੰ ਲਿਜਾਣਾ, ਸਿੱਧਾ ਬਣਾ ਲੈਣਾ। ਪਹਿਲਾ ਕੁੰਡਾ ਛੱਡਿਆ ਹੋਇਆ ਸਿੱਧਾ ਬਣਾ ਲੈਣਾ। ਦੋ ਉਲਟੇ, ਥ੍ਰੈਡ ਕੀਤਾ ਪਿੱਛੇ, ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਉੱਪਰ ਦੀ ਲੈ ਆਉਣਾ ਇਸ ਤਰ੍ਹਾਂ, ਥ੍ਰੈਡ ਘੁਮਾ ਕੇ ਇਸ ਤਰ੍ਹਾਂ ਪਿੱਛੇ ਵੱਲ ਨੂੰ ਲੈ ਕੇ ਜਾਣਾ, ਕੁੰਡਾ ਸਿੱਧਾ ਬਣਾ ਲਿਆ। ਫਿਰ ਛੱਡਿਆ ਹੋਇਆ ਕੁੰਡਾ ਇਸ ਤਰ੍ਹਾਂ ਸਿੱਧਾ ਬਣਾ ਲੈਣਾ। ਦੋ ਕੁੰਡੇ ਉਲਟੇ, ਇਸ ਤਰ੍ਹਾਂ ਡਿਜ਼ਾਈਨ ਵਾਲੇ ਦੋ ਕੁੰਡੇ ਉਸੇ ਤਰ੍ਹਾਂ, ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਦੇ ਉੱਪਰ ਦੀ ਲਿਆ ਕੇ ਇਸ ਤਰ੍ਹਾਂ ਬਣਾਉਣਾ, ਥ੍ਰੈਡ ਪਿੱਛੇ ਵੱਲ ਨੂੰ ਲੈ ਕੇ ਜਾਣਾ, ਘੁਮਾ ਕੇ ਸਿੱਧਾ ਬਣਾਤਾ। ਫਿਰ ਛੱਡਿਆ ਹੋਇਆ ਕੁੰਡਾ ਸਿੱਧਾ ਇਸ ਤਰ੍ਹਾਂ, ਠੀਕ ਹੈ। ਸਾਰੀ ਸਿਲਾਈ ਆਪਾਂ ਲਾਸਟ ਤੱਕ ਇਸੇ ਤਰ੍ਹਾਂ ਬਣਾਉਂਦੇ ਜਾਣਾ। ਲਾਸਟ ਤੇ ਦੋ ਕੁੰਡੇ ਉਲਟੇ ਆ ਗਏ, ਲਾਸਟ ਵਾਲਾ ਸਿੱਧਾ ਬਣਾ ਲਾਂਗੇ। ਦੇਖੋ, ਪਹਿਲੀ ਸਿਲਾਈ ਡਿਜ਼ਾਈਨ ਦੀ ਦੁਬਾਰਾ ਰਿਪੀਟ ਹੋ ਗਈ, ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਜਿਹੜੇ ਉਧਰ ਉਲਟੇ ਆ ਇੱਧਰ ਬਣਾਵਾਂਗੇ ਸਿੱਧੇ। ਦੋ ਸਿੱਧੇ, ਦੋ ਉਲਟੇ, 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 ਰੋਂਗ ਸਾਈਡ ਤੋਂ ਸਾਰੀ ਸਿਲਾਈ ਇਸੇ ਤਰ੍ਹਾਂ। ਲਓ ਜੀ, ਦੋ ਵਾਰ ਆਪਣਾ ਡਿਜ਼ਾਈਨ ਰਿਪੀਟ ਹੋ ਗਿਆ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਜਿਹੜਾ ਡਿਜ਼ਾਈਨ ਹੈ ਕਿਸ ਤਰ੍ਹਾਂ ਦਾ ਲੱਗਿਆ, ਮੇਰਾ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।